ਉਧਰ ਫਿਲਮ ਐਮਰਜੈਂਸੀ ਬਾਰੇ ਕੰਗਨਾ ਨੇ ਫਿਰ ਬਿਆਨ ਦੇ ਦਿੱਤਾ ਗਿਆ ਉਹਨਾਂ ਕਿਹਾ ਕਿ ਮੈਨੂੰ ਨਹੀਂ ਪਤਾ ਲੋਕ ਸੱਚਾਈ ਤੋਂ ਇੰਨੇ ਬੇਚਾਨ ਕਿਉਂ ਹਨ ਕੰਗਨਾ ਨੋਥ ਦੇ ਇਸ ਬਿਆਨ ਤੇ ਫਿਰ ਸਿਆਸਤ ਜਿਹੜੀ ਗਰਮਾ ਚੁੱਕੀ ਗਈ ਹੈ ਤੁਹਾਨੂੰ ਦੱਸਤੀ ਕੰਗਨਾ ਨੋਥ ਹਮੇਸ਼ਾ ਹੀ ਆਪਣੇ ਸੁਰਖੀਆਂ ਵਿੱਚ ਰਹਿੰਦੀ ਗਈ ਹੈ ਕਈ ਵਾਰ ਉਹ ਸੋਸ਼ਲ ਮੀਡੀਆ ਤੇ ਬੇਬਾਕ ਗੱਲਾਂ ਕਹਿ ਦਿੰਦੀ ਹੈ ਇਹੀ ਕਾਰਨ ਹੈ ਕਿ 2021 ਚ ਉਹਨਾਂ ਤੇ ਟਵਿੱਟਰ ਯਾਨੀ ਐਕਸ ਅਕਾਊਂਟ ਨੂੰ ਬੈਨ ਕਰ ਦਿੱਤਾ ਗਿਆ ਸੀ ਹਾਲਾਂਕਿ 2 ਸਾਲ ਬਾਅਦ ਪਾਬੰਦੀ ਹਟਾ ਦਿੱਤੀ ਗਈ ਸੀ ਪਰ ਕੰਗਨਾ ਨੇ ਇੱਕ ਵਾਰ ਫਿਰ ਦੱਸਿਆ ਸੀ ਕਿ ਉਸ ਦੀ ਪੋਸਟ ਕਾਰਨ ਉਸ ਦੇ ਖਿਲਾਫ 200 ਐਫਆਈਆਰ ਜਿਹੜੇ ਗਿਆ ਹੁਣ ਕੰਗਨਾ ਹੋ ਚੁੱਕੀਆਂ ਗਿਆ ਜਾਂ ਕਰਨ ਨੂੰ ਲੋਕ ਫਿਰਦੇ ਸੀ ਹੁਣ ਕੰਗਨਾ ਦਾ ਇਹ ਬਿਆਨ ਕਾਫੀ ਵਾਇਰਲ ਹੋ ਰਿਹਾ ਹੈ ਦਰਸਲ ਕੰਗਨਾ ਨੇ ਕਪਿਲ ਸ਼ਰਮਾ ਦੇ ਸ਼ੋਅ ਵਿੱਚ ਇਸ ਬਾਰੇ ਗੱਲ ਕੀਤੀ ਸੀ ਕਿ ਉਹਨਾਂ ਕਿਹਾ ਸੀ ਕਿ ਜਦੋਂ ਕਰੋਨਾ ਨਹੀਂ ਸੀ ਮੈਂ ਕਾਫੀ ਵਿਅਸਤ ਸੀ ਜਿਵੇਂ ਹੀ ਕਰੋਨਾ ਹੋਇਆ ਜਦੋਂ ਮੈਂ ਲੋਕਡਾਊਨ ਲਗਾਇਆ ਗਿਆ ਤਾਂ ਮੈਂ ਟਵਿੱਟਰ ਤੇ ਆਈ ਅਤੇ ਜਿੱਥੇ ਜਿਵੇਂ ਹੀ ਲੋਕਡਾਊਨ ਖੁੱਲਿਆ ਟਵਿੱਟਰ ਨੇ ਮੇਰੇ ਤੇ ਪਾਬੰਦੀ ਲਗਾ ਦਿੱਤੀ ਤੇ 6 ਮਹੀਨਿਆਂ ਵਿੱਚ ਵੀ ਮੈਂ ਜਿਹੜੇ ਮੇਰੇ ਉਤੇ ਜਿਹੜੇ ਕਾਫੀ ਜਿਹੜੇ ਸੀ ਉਹ ਕੇਸ ਜਿਹੜੇ ਸੀ ਉਹ ਦਰਜ ਕਰ ਦਿੱਤੇ ਗਏ ਗਿਆ ਹੁਣ ਪਾਬੰਦੀ ਤਾਂ ਹਟਾ ਦਿੱਤੀ ਗਈ ਗਈ ਲੇਕਿਨ ਚਲੋ ਸਮੱਸਿਆ ਨੂੰ ਖਤਮ ਕਰ ਦਈਏ ਇਹ ਗੱਲਾਂ ਉਹਨਾਂ ਨੇ ਸੋਚੀਆਂ ਸਨ ਕੰਗਨਾ ਦੀ ਫਿਲਮ ਐਮਰਜੈਂਸੀ ਕੰਗਨਾ ਨੂੰ ਹੁਣ emergancy ਵਿੱਚ ਨਜ਼ਰ ਆਉਣ ਵਾਲੀ ਹੈ ਕੰਗਨਾ ਨੇ ਇਸ ਫਿਲਮ ਚ ਨਾ ਸਿਰਫ ਐਕਟਿੰਗ ਕੀਤੀ ਸਗੋਂ ਇਸ ਦਾ ਨਿਰਦੇਸ਼ਕ ਵੀ ਕੀਤਾ ਕੰਗਨਾ ਨੇ ਫਿਲਮ ਚ ਇੰਦਰਾ ਗਾਂਧੀ ਦਾ ਕਿਰਦਾਰ ਵੀ ਨਿਭਾਇਆ ਹੈ ਆਪਣੀ ਫਿਲਮ ਬਾਰੇ ਗੱਲਬਾਤ ਕਰਦੇ ਹੋਏ ਕੰਗਨਾ ਨੇ ਕਿਹਾ ਕਿ emergeny ਜਿਸ ਵਿੱਚ ਵੱਖ-ਵੱਖ ਦ੍ਰਿਸ਼ਟੀਕੋਣ ਦਿਖਾਏ ਜਾਣਗੇ ਤੇ ਦਰਸ਼ਕਾਂ ਨੂੰ ਇਹ ਫੈਸਲਾ ਕਰਨਾ ਮੁਸ਼ਕਲ ਹੋਵੇਗਾ ਕਿ ਇਸ ਦਾ ਸਮਰਥਕ ਹੈ ਕਿਸਦਾ ਕਰਨਾ ਹੈ ਕੰਗਨਾ ਨੇ ਕਿਹਾ ਕਿ ਮੈਨੂੰ ਪਤਾ ਨਹੀਂ ਕਿ ਲੋਕ ਸੱਚਾਈ ਨੂੰ ਲੈ ਕੇ ਇੰਨੇ ਵਿਚਾਨ ਕਿਉਂ ਹਨ ਮੇਰੇ ਲਈ ਸ਼੍ਰੀਮਤੀ ਗਾਂਧੀ ਉਹ ਹੈ ਜੋ ਉਹ ਸੀ ਅਤੇ ਅਸੀਂ ਲੋਕਾਂ ਨੂੰ ਚੰਗੇ ਜਾਂ ਮਾੜੇ ਵਜੋਂ ਵੰਡ ਨਹੀਂ ਸਕਦੇ ਫਿਲਮ ਦੀ ਗੱਲ ਕਰੀ ਤਾਂ ਕੰਗਨਾ ਤੋਂ ਇਲਾਵਾ ਇਸ ਵਿੱਚਨ ਪੁਮਖੇਰ ਛੇਸਤ ਤਲਪੜੇ ਮਹਿਮਾ ਚੋਧਰੀ ਮਿਲਿੰਦ ਸੋਮਨ ਅਤੇ ਮਰਹੂਮ ਸਤੀਸ਼ ਕੋਸ਼ਲ ਮੁੱਖ ਭੂਮਿਕਾਵਾ ਵਿਚਾਹਨਕ ਕਈ ਵਾਰ ਟਾਲਣ ਤੋਂ ਬਾਅਦ ਇਹ ਫਿਲਮ ਹੁਣ 6 ਸਤੰਬਰ ਨੂੰ ਰਿਲੀਜ਼ ਹੋ ਗਈ ਹੈ